ਜ਼ਿਲ੍ਹਾ ਫਾਜ਼ਿਲਕਾ ਵੱਲੋਂ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਗ੍ਰਿਫਤਾਰ ਕਰਕੇ ਰਿਹਾ ਕੀਤਾ ਗਿਆ ਤੇ ਉਸ ਤੋਂ ਬਾਅਦ ਬੋਲੇ ਜਾਖੜ ਅਤੇ ਕੀ ਕਹਿਣਾ ਹੈ ਜ਼ਿਲ੍ਹਾ ਪੁਲਿਸ ਮੁਖੀ ਦਾ, ਸਭ ਕੁਝ ਜਾਣਨ ਲਈ ਬਣੇ ਰਹੋ।
ਆ ਜੋ ਕੁਝ ਗਰੀਬ ਦੇ ਨਾਲ ਧੱਕਾ ਹੋ ਰਿਹਾ ਹੈ, ਉਸ ਧੱਕੇ ਤੋਂ ਉਹਦੇ ਖਿਲਾਫ, ਕਿਉਂਕਿ ਸਾਨੂੰ ਗੁਰੂ ਮਹਾਰਾਜ ਦੀ ਜਿਹੜੀ ਸੇਧ ਹੈ ਉਹ ਹੈ ਜ਼ਬਰ ਤੇ ਜ਼ੁਲਮ ਦੇ ਖਿਲਾਫ। ਆ ਸਰਕਾਰ ਦਾ ਜ਼ਬਰ ਹੈ, ਆ ਜ਼ਬਰ ਕੋਈ ਸੁਨੀਲ ਜਾਖੜ ਜਾਂ ਬੀਜੇਪੀ ਦੇ ਵਰਕਰਾਂ ਤੇ ਨਹੀਂ। ਆ ਜਿਹੜਾ ਜ਼ਬਰ ਤੇ ਜ਼ੁਲਮ ਹੋ ਰਿਹਾ ਗਰੀਬ ਦੇ ਨਾਲ, ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਕਰ ਰਹੀ ਹੈ। ਉਹਨਾਂ ਦਾ ਹੱਕ ਜਿਹੜਾ ਹੈ, ਉਹਨਾਂ ਨੂੰ ਜਿਹੜੀਆਂ ਸੁਵਿਧਾਵਾਂ, ਮਦਦ, ਸਹਾਇਤਾ, ਪੈਸਾ, ਕੋਈ ਜਿਹੜੇ ਉਹਨਾਂ ਦੇ ਕਿਸਾਨ ਸੰਮਾਨ ਨਿਧੀ ਦੇ ਪੈਸੇ ਹੈ, ਆਯੁਸ਼ਮਾਨ ਦੇ ਉਹਨਾਂ ਨੂੰ ਜੋ ਸੁਵਿਧਾ ਮਿਲਣੀ ਚਾਹੀਦੀ ਹੈ, ਜਨਧਨ ਸਕੀਮ ਦੀਆਂ ਜੋ ਪ੍ਰਧਾਨ ਮੰਤਰੀ ਦੀ ਵੱਖ-ਵੱਖ ਸਕੀਮ ਹੈ, ਚਾਹੇ ਸੂਰਿਆ ਸਕੀਮ ਹੈ, ਚਾਹੇ ਉਜਾਲਾ ਸਕੀਮ ਹੈ, ਉਹਨਾਂ ਸਕੀਮਾਂ ਤੋਂ ਵਾਂਝਾ ਰੱਖਣ ਦਾ ਕੋਝਾ ਪ੍ਰਯਾਸ ਹੈ ਭਗਵੰਤ ਮਾਨ ਸਰਕਾਰ ਦਾ। ਉਹ ਜ਼ਬਰ ਉਹਨਾਂ ਤੇ ਕੀਤਾ ਜਾ ਰਿਹਾ ਹੈ। ਉਸ ਜ਼ਬਰ ਦੇ ਖਿਲਾਫ ਲੜਾਈ ਲੜਨ ਵਾਸਤੇ ਬੀਜੇਪੀ ਮੈਦਾਨ 'ਚ ਉਤਰੀ ਹੈ। ਤੇ ਆਹ ਜਿਹੜੀ ਲੜਾਈ ਹੈ, ਆਹ ਕੋਈ ਸੁਨੀਲ ਜਾਖੜ ਦੇ ਗ੍ਰਿਫਤਾਰ ਜਾਂ ਰਿਹਾ ਕਰਨ ਤੋਂ ਨਹੀਂ, ਆਹ ਤਾਂ ਖਤਮ ਨਹੀਂ ਹੋਈ, ਆਹ ਚਾਲੂ ਹੋਈ ਹੈ ਲੜਾਈ ਸਾਹਿਬ। ਆਹ ਲੜਾਈ ਉਦੋਂ ਤਾਈਂ ਚਾਲੂ ਰਹੂਗੀ ਜਦੋਂ ਤਾਈਂ ਇਸ ਜ਼ੁਲਮ ਨੂੰ ਅਸੀਂ ਖਤਮ ਨਹੀਂ ਕਰਦੇ, ਗਰੀਬਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ। ਤਾਂ ਮਸਲਾ ਅੱਜ ਇੱਥੇ ਖਤਮ ਨਹੀਂ ਹੋਣਾ, ਰਾਏਪੁਰ ਪਿੰਡ ਦਾ ਮਸਲਾ ਨਹੀਂ, ਆਹ ਪੂਰੇ ਪੰਜਾਬ ਦਾ ਹੈ। ਤੇ ਹੁਣ ਬੀਜੇਪੀ ਦੇ ਸਾਰੇ ਵਰਕਰ ਤਕੜੇ ਹੋ ਕੇ, ਕੋਈ ਇਕੱਲਾ ਸੁਨੀਲ ਜਾਖੜ ਨਹੀਂ, ਹਰੇਕ ਕੋਈ ਸੁਨੀਲ ਜਾਖੜ ਬਣ ਕੇ, ਹਰੇਕ ਕੋਈ ਪ੍ਰਧਾਨ ਮੰਤਰੀ ਮੋਦੀ ਦਾ ਸੰਦੇਸ਼ ਲੈ ਕੇ ਪਿੰਡ ਪਿੰਡ ਜਾਣਗੇ, ਕੈਂਪ ਲੱਗਣਗੇ। ਭਗਵੰਤ ਮਾਨ ਜੀ, ਸੁਨੀਲ ਜਾਖੜ ਨੂੰ ਤਾਂ ਤੁਸੀਂ ਫੜ ਕੇ ਅੰਦਰ ਬਿਠਾ ਲਿਆ, ਸਾਰੇ ਪੰਜਾਬ ਨੂੰ ਫੜਨਾ ਪਊਗਾ, ਸਾਰਾ ਪੰਜਾਬ ਸੜਕਾਂ ਤੇ ਉਤਰ ਕੇ ਕੈਂਪ ਲੱਗਣਗੇ, ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਅਸੀਂ ਦਵਾਵਾਂਗੇ, ਕਿਉਂਕਿ ਉਹ ਹੱਕ ਦਿਵਾਉਣ 'ਚ ਤੁਸੀਂ ਬਿਲਕੁਲ ਨਾਕਾਮਯਾਬ ਰਹੇ ਹੋ, ਤੁਹਾਡੀ ਅੜਚਨਾਂ ਤੁਸੀਂ ਲਾਈਆਂ। ਇਸ ਕਰਕੇ ਆਹ ਸਾਡੀ ਲੜਾਈ ਹੈ, ਇਸ ਸੰਘਰਸ਼ ਦਾ ਆਹ ਆਗਾਜ਼ ਹੈ ਸਾਹਿਬ।
ਜਾਂ ਜਿਹੜੇ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਅਸੀਂ ਜਿਹੜਾ ਉਹਨਾਂ ਦੇ ਜਿਹੜੇ ਕਾਰਡ ਵਗੈਰਾ ਬਣਾਵਾਂਗੇ। ਤੇ ਇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਇਹਦੇ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਬੜੇ ਕਲੀਅਰ ਹੈ, ਇੱਕ Digital Personal Protection Data Protection Act ਹੈ। Digital Personal Data Protection Act ਦੋ ਹਜ਼ਾਰ ਤੇਈ ਦੇ ਅਧੀਨ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਹੈ, ਜਿਹਦੇ ਵਿੱਚ ਕੀ ਹੈ ਵੀ ਜਿਹੜਾ ਮਾਸ ਲੈਵਲ ਤੇ ਜਿਹੜਾ ਇਦਾਂ ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਆ, ਜਿਹੜਾ ਕਿ ਉਹ ਡਾਟਾ, ਆਧਾਰ ਕਾਰਡ ਹੁੰਦਾ, ਪੈਨ ਕਾਰਡ ਹੁੰਦਾ, ਜਿਹੜਾ ਉਹਨਾਂ ਦਾ ਫਿਰ ਅੱਗੇ ਕੋਈ ਬੈਂਕ ਅਕਾਊਂਟ ਹੁੰਦਾ, ਉਹ ਲੈ ਕੇ ਤੇ ਉਹ ਬੰਦੇ ਅਨਆਥੋਰਾਈਜ਼ਡ ਬੰਦੇ ਆ ਜਿਹੜੇ ਜਾ ਕੇ ਕਰਦੇ ਆ। ਤੇ ਉਹ ਉਸ ਕਰਕੇ ਜਿਹੜਾ ਉਸ ਮਾਮਲੇ ਦੇ ਵਿੱਚ ਕਮੇਟੀ ਜਿਹੜੀ ਹੁਣ ਬਣ ਚੁੱਕੀਆਂ ਜਿਹੜੀਆਂ, ਤੇ ਉਹ ਕਮੇਟੀਆਂ ਆਪੋ ਆਪਣੀਆਂ ਜਿਹੜੀਆਂ ਇਨਕੁਆਰੀਆਂ ਜਿਹੜੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਵਾ। ਲੇਕਿਨ ਉਹ ਸੇਵੇ ਦੇ ਵਿੱਚ ਅੱਜ ਇਹਨਾਂ ਨੂੰ ਇਹ ਸੀਗਾ ਵੀ ਉੱਥੇ ਜਾ ਕੇ ਅਸੀਂ ਮਾਸ ਲੈਵਲ ਤੇ ਜਿਹੜਾ ਉਹ ਆਪਾਂ ਜਾ ਕੇ ਇਹ ਜਿਹੜਾ ਮਤਲਬ ਵੀ ਫਾਰਮ ਵਗੈਰਾ ਭਰਨੇ ਆ, ਉਸ ਲਈ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਉੱਥੇ ਆਪਾਂ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨੇ ਮਾਰਚ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਇਹਨਾਂ ਨੂੰ ਉੱਥੇ ਡਿਟੇਨ ਕਰ ਲਿਆ ਸੀਗਾ।
ਇਹਦੇ ਵਿੱਚ ਇਹੀ ਫਿਰ ਡਿਟੇਨ ਕਰਕੇ ਇਹਨਾਂ ਨੂੰ ਅਸੀਂ ਹੁਣ ਇਹਨਾਂ ਨੂੰ ਫ੍ਰੀ ਕਰ ਦਿੱਤਾ ਹੋਇਆ। ਇਹੀ ਹਦਾਇਤ ਕੀਤੀ ਹੈ ਵੀ ਇਹਦੇ ਵਿੱਚ ਜੋ ਵੀ ਪ੍ਰੋਸੀਜਰ ਆ, ਉਹਨੂੰ ਅਡਾਪਟ ਕਰੋ ਤੁਸੀਂ, ਇਲੀਗਲ ਜਿਹੜਾ ਕੰਮ ਨਹੀਂ ਕਰਨਾ, ਕਿਉਂਕਿ ਕੱਲ ਨੂੰ ਕੋਈ ਕੋਈ ਇੰਨਾ ਡਾਟਾ ਜਿਹੜਾ ਉਹ ਡਾਟਾ ਥੈਫਟ ਹੋ ਜੇ, ਜਿਹੜਾ ਕੱਲ ਨੂੰ ਕੋਈ ਸਕੈਮ ਹੋ ਜੇ, ਉਹਦੇ ਵਿੱਚ ਫਿਰ ਕਾਫੀ ਦਿੱਕਤਾਂ ਹੁੰਦੀਆਂ ਜਿਹੜੇ ਬੰਦੇ ਟ੍ਰੇਸ ਕਰਨ ਦੀ। ਸੋ ਇਸੇ ਕਰਕੇ ਹੀ ਜਿਹੜਾ ਜਿਹੜੀ ਕਮੇਟੀ ਗਠਿਤ ਕੀਤੀ ਹੈ, ਕਮੇਟੀ ਹੀ ਜਿਹੜਾ ਸਾਰਾ ਇਹ ਦੇਖੇਗੀ। ਸਾਨੂੰ ਕੰਪਲੇਂਟਸ ਵੀ ਇੱਕ ਰਾਪੁਰ ਤੋਂ ਇੱਕ ਆਈ ਹੈ, ਉਹ ਕੰਪਲੇਂਟ ਵੀ ਜਿਹੜੀ ਇੱਥੇ ਐਸਡੀਐਮ ਅਬੋਹਰ ਇਹ ਕਰ ਰਹੇ ਆ, ਇਹਨਾਂ ਦੇ ਨਾਲ ਜਿਹੜੇ ਡੀਐਸਪੀ ਬੱਲੂਆਣਾ, ਨਾਲ ਐਸਐਚਓ ਕੰਸਰਨਡ ਨੇ ਜਿਹੜੇ। ਸੋ ਇਸ ਕਰਕੇ ਜਿਹੜਾ ਇਹਦੇ ਵਿੱਚ ਜਿਹੜਾ ਪ੍ਰੋਸੀਜਰਲੀ ਜਿਹੜਾ ਕੰਮ ਉਹ ਸਾਡੇ ਵੱਲੋਂ ਜਿਹੜਾ ਕੀਤਾ ਜਾ ਰਿਹਾ।
ਅਹ ਕਿੰਨੇ ਪਰਸਨ ਜਿਹੜੇ ਡਿਟੇਨ ਕੀਤੇ ਸੀਗੇ ਸੁਨੀਲ ਜਾਖੜ?
ਵੇਖੋ, ਕਰੀਬ ਅਸੀਂ ਜਿਹੜੇ ਇਹਨਾਂ ਦੇ ਕੋਈ ਵੀਹ ਪੱਚੀ ਬੰਦੇ ਜਿਹੜੇ ਡਿਟੇਨ ਕੀਤੇ ਸੀਗੇ, ਉਹਨਾਂ ਨੂੰ ਫਿਰ ਹੁਣ ਅਸੀਂ ਜਿਹੜਾ ਉਹਨਾਂ ਨੂੰ ਫ੍ਰੀ ਕਰ ਹਾਂ, ਰਿਲੀਜ਼ ਕਰ ਦਿੱਤਾ ਜੀ।
Release ਕੀਤਾ। ਅੰਡਰ ਸੈਕਸ਼ਨ
ਨਹੀਂ ਨਹੀਂ ਉਹਦੇ ਨਹੀਂ ਉਹਦੇ ਚ ਅਸੀਂ ਵੈਸੇ ਇਹਨਾਂ ਨੂੰ ਡਿਟੇਨ ਕਰ ਲਿਆ। ਡਿਟੇਨ ਕਰਕੇ ਇਹਨਾਂ ਤੋਂ ਅਸੀਂ ਫਿਰ ਇਹਨਾਂ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨੇ ਅੱਗੇ ਤੋਂ ਕੀਤਾ ਵੀ ਨੈਕਸਟ ਔਨਵਰਡ ਜਿਹੜਾ ਇਹ ਧਿਆਨ ਰੱਖਣਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।